ਸਰ, ਅੱਗ ਕਿਵੇਂ ਲੱਗੀ?
ਅੱਗ ਸ਼ਾਰਟ ਸਰਕਟ ਹੈ ਜੀ ਕਾਰਨ। ਇਹ ਕਾਫੀ ਦਿਨਾਂ ਤੋਂ ਨਾ ਇਸ ਮਾਰਕੀਟ ਦੇ ਅੰਦਰ ਲਾਈਟ ਫਲਕਚੁਏਟ ਕਰ ਰਹੀ ਹੈ ਔਰ ਅਸੀਂ ਬਾਰ-ਬਾਰ ਬਿਜਲੀ ਡਿਪਾਰਟਮੈਂਟ ਨੂੰ ਕਹਿ ਵੀ ਰਹੇ ਸੀ ਕਿ ਇਹ ਲਾਈਨਾਂ ਠੀਕ ਨਹੀਂ ਹੈਗੀਆਂ। ਕੱਲ ਸਾਢੇ ਛੇ ਤੋਂ ਲਗਾਤਾਰ ਲਾਈਟ ਫਲਕਚੁਏਟ ਕਰ ਰਹੀ ਸੀ ਔਰ ਇਸ ਬਿਲਡਿੰਗ ਦੀ ਜਿਹੜੀ ਫਸਟ ਫਲੋਰ ਹੈ, ਉੱਥੇ ਸ਼ਾਰਟ ਸਰਕਟ ਹੋਇਆ ਲਾਈਟ ਲਗਾਤਾਰ ਫਲਕਚੁਏਟ ਹੋਣ ਤੋਂ ਬਾਅਦ। ਔਰ ਪਹਿਲਾਂ ਫਸਟ ਫਲੋਰ ਦੇ ਵਿੱਚ ਅੱਗ ਲੱਗੀ, ਉਸ ਤੋਂ ਬਾਅਦ ਸੈਕੰਡ ਫਲੋਰ ਜਿਹੜੀ ਹੈ, ਦੋਨੇ ਫਸਟ ਔਰ ਸੈਕੰਡ ਫਲੋਰ ਟੋਟਲ ਜਿਹੜੀਆਂ ਉਹ ਅ, ਸੜ ਗਈਆਂ ਹੈਗੀਆਂ। ਪਰ ਨਲਾਇਕੀ ਬਿਜਲੀ ਬੋਰਡ ਦੀ ਹੈ। ਬਿਜਲੀ ਬੋਰਡ ਨੇ ਨਾ ਤਾਂ ਲਾਈਟ ਦੀ ਫਲਕਚੁਏਸ਼ਨ ਵੱਲ ਧਿਆਨ ਦਿੱਤਾ ਔਰ ਨਾ ਹੀ ਉਹਨਾਂ ਨੇ ਜਦੋਂ ਫਾਇਰ ਬ੍ਰਿਗੇਡ ਆਈ ਤੇ ਐਸਡੀਓ ਨੂੰ ਬਕਾਇਦਾ ਸਾਡੇ ਮਾਰਕੀਟ ਦੇ ਪ੍ਰਧਾਨ ਨੇ ਤੇ ਜੇਪੀ ਸਿੰਘ ਜੀ, ਉਹਨਾਂ ਨੇ ਫੋਨ ਕਰਨ ਤੋਂ ਬਾਅਦ ਵੀ ਉਹਨੇ ਅੱਧਾ ਘੰਟਾ ਬਾਅਦ ਲਾਈਟ ਕੱਟੀ। ਅਗਰ ਲਾਈਟ ਵੀ ਟਾਈਮ ਸਿਰ ਕੱਟੀ ਜਾਂਦੀ ਤੇ ਮੈਂ ਸਮਝਦਾ ਸੀਗਾ ਕਿ ਸ਼ਾਇਦ ਫਸਟ ਫਲੋਰ ਵੀ ਬਚਾਈ ਜਾ ਸਕਦੀ ਸੀ, ਸੈਕੰਡ ਤਾਂ ਬਚੀ ਜਾਣੀ ਸੀ। ਇਸ ਕਰਕੇ ਨਲਾਇਕ ਬਿਜਲੀ ਡਿਪਾਰਟਮੈਂਟ।
ਇਸ ਵੇਲੇ ਖੜੇ ਆ ਆਤਮ ਨਗਰ ਦੁੱਗਰੀ ਰੋਡ ਤੇ, ਅ, ਜਿੱਥੇ ਬੀਤੀ ਰਾਤ ਜੋ ਭਿਆਨਕ ਅੱਗ ਅੱਗ ਲੱਗੀ, ਜੋ ਪਹਿਲੇ ਕਾਰ ਅਸੈਸਰੀਜ਼ ਦੀ ਦੁਕਾਨ ਨੂੰ ਅੱਗ ਲੱਗੀ, ਉਸ ਦੇ ਨਾਲ ਉਸਨੇ ਚਾਰ ਹੋਰ ਦੁਕਾਨਾਂ ਨੂੰ ਜੋ ਹੈ ਆਪਣੀ ਅ, ਲਪੇਟ ਦੇ ਵਿੱਚ ਲੈ ਲਿਆ ਤੇ ਜੋ ਸਾਰਾ ਸਮਾਨ ਸੀ ਉਹ ਧੂਆ ਧੂਆ ਹੋ ਗਿਆ। ਉਸ ਦੇ ਨਾਲ ਹੀ ਭਾਜਪਾ ਦੇ ਨੇਤਾ ਜੀਵਨ ਗੁਪਤਾ ਜੀ ਦੀ ਦੁਕਾਨ ਵੀ ਇਸ ਦੇ ਵਿੱਚ ਸ਼ਾਮਿਲ ਹੈ ਤੇ ਸਭ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਨੁਕਸਾਨ ਹੋਇਆ, ਅੱਗ ਕਿਵੇਂ ਲੱਗੀ, ਕਿਸ ਤਰ੍ਹਾਂ ਲੱਗੀ ਤੇ ਮੌਕੇ ਤੇ ਜੋ ਕੀ ਜੋ ਹੈ ਚੀਜ਼ ਕੀ ਐਕਸ਼ਨ ਲਿੱਤਾ ਗਿਆ। ਆਹ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਨਾਲ। ਸਾਡੇ ਵਿਚਕਾਰ ਮੌਜੂਦ ਨੇ ਭਾਜਪਾ ਨੇਤਾ ਜੀਵਨ ਗੁਪਤਾ ਜੀ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਗ ਕਿਵੇਂ ਲੱਗੀ?
ਅੱਗ ਸ਼ਾਰਟ ਸਰਕਟ ਹੈ ਜੀ ਕਾਰਨ। ਇਹ ਕਾਫੀ ਦਿਨਾਂ ਤੋਂ ਨਾ ਇਸ ਮਾਰਕੀਟ ਦੇ ਅੰਦਰ ਲਾਈਟ ਫਲਕਚੁਏਟ ਕਰ ਰਹੀ ਹੈ ਔਰ ਅਸੀਂ ਬਾਰ-ਬਾਰ ਬਿਜਲੀ ਡਿਪਾਰਟਮੈਂਟ ਨੂੰ ਕਹਿ ਵੀ ਰਹੇ ਸੀ ਕਿ ਇਹ ਲਾਈਨਾਂ ਠੀਕ ਨਹੀਂ ਹੈਗੀਆਂ, ਇਸ ਕਰਕੇ ਇਹਨੂੰ ਠੀਕ ਕੀਤਾ ਜਾਵੇ। ਕੱਲ ਸਾਢੇ ਛੇ ਤੋਂ ਲਗਾਤਾਰ ਲਾਈਟ ਫਲਕਚੁਏਟ ਕਰ ਰਹੀ ਸੀ ਔਰ ਇਸ ਬਿਲਡਿੰਗ ਦੀ ਜਿਹੜੀ ਫਸਟ ਫਲੋਰ ਹੈ, ਉੱਥੇ ਸ਼ਾਰਟ ਸਰਕਟ ਹੋਇਆ ਲਾਈਟ ਲਗਾਤਾਰ ਫਲਕਚੁਏਟ ਹੋਣ ਤੋਂ ਬਾਅਦ। ਔਰ ਪਹਿਲਾਂ ਫਸਟ ਫਲੋਰ ਦੇ ਵਿੱਚ ਅੱਗ ਲੱਗੀ, ਉਸ ਤੋਂ ਬਾਅਦ ਸੈਕੰਡ ਫਲੋਰ ਜਿਹੜੀ ਹੈ, ਦੋਨੇ ਫਸਟ ਔਰ ਸੈਕੰਡ ਫਲੋਰ ਟੋਟਲ ਜਿਹੜੀਆਂ ਉਹ ਅ, ਸੜ ਗਈਆਂ ਹੈਗੀਆਂ, ਧਵਸਤ ਹੋ ਗਈਆਂ ਬੁਰੀ ਤਰ੍ਹਾਂ ਔਰ ਕਾਫੀ ਕਾਫੀ ਨੁਕਸਾਨ ਹੋਇਆ।
ਤੇ
ਚਾਰ ਦੁਕਾਨਦਾਰ ਨੇ, ਉਹਨਾਂ ਚਾਰਾਂ ਦਾ ਬਹੁਤ ਨੁਕਸਾਨ ਹੋਇਆ।
ਸਰ, ਤੇ ਮੌਕੇ ਤੇ ਕੋਈ ਅੱਗ ਬੁਝਾਊ ਜਾਂ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਵਗੈਰਾ?
ਨਹੀਂ, ਆ ਗਏ ਸੀਗੇ ਉਹ ਤਾਂ, ਜਦੋਂ ਉਹਨਾਂ ਨੂੰ ਬੁਲਾਇਆ ਉਸ ਤੋਂ ਦਸ ਪੰਦਰਾਂ ਮਿੰਟ ਤਾਂ ਲੱਗੀ ਜਾਂਦੇ ਨੇ ਆਉਂਦੇ ਆ, ਉਹ ਆ ਗਏ ਸੀਗੇ। ਪਰ ਨਲਾਇਕੀ ਬਿਜਲੀ ਬੋਰਡ ਦੀ ਹੈ। ਬਿਜਲੀ ਬੋਰਡ ਨੇ ਨਾ ਤਾਂ ਲਾਈਟ ਦੀ ਫਲਕਚੁਏਸ਼ਨ ਵੱਲ ਧਿਆਨ ਦਿੱਤਾ ਔਰ ਨਾ ਹੀ ਉਹਨਾਂ ਨੇ ਜਦੋਂ ਫਾਇਰ ਬ੍ਰਿਗੇਡ ਆਈ ਤੇ ਐਸਡੀਓ ਨੂੰ ਬਕਾਇਦਾ ਸਾਡੇ ਮਾਰਕੀਟ ਦੇ ਪ੍ਰਧਾਨ ਨੇ ਤੇ ਜੇਪੀ ਸਿੰਘ ਜੀ, ਉਹਨਾਂ ਨੇ ਫੋਨ ਕਰਨ ਤੋਂ ਬਾਅਦ ਵੀ ਉਹਨੇ ਅੱਧਾ ਘੰਟਾ ਬਾਅਦ ਲਾਈਟ ਕੱਟੀ। ਅਗਰ ਲਾਈਟ ਵੀ ਟਾਈਮ ਸਿਰ ਕੱਟੀ ਜਾਂਦੀ ਤੇ ਮੈਂ ਸਮਝਦਾ ਸੀਗਾ ਕਿ ਸ਼ਾਇਦ ਫਸਟ ਫਲੋਰ ਵੀ ਬਚਾਈ ਜਾ ਸਕਦੀ ਸੀ, ਸੈਕੰਡ ਤਾਂ ਬਚੀ ਜਾਣੀ ਸੀ। ਇਸ ਕਰਕੇ ਨਲਾਇਕ ਬਿਜਲੀ ਡਿਪਾਰਟਮੈਂਟ ਹੈ। ਬਿਜਲੀ ਬ- ਬੋਰਡ ਦਾ ਜਿਹੜਾ ਐਸਡੀਓ ਹੈ, ਉਹਨੇ ਇਸ ਗੱਲ ਨੂੰ ਬਿਲਕੁਲ ਵੀ ਗੰਭੀਰਤਾ ਨਾਲ ਨਹੀਂ ਦਿੱਤਾ ਕਿ ਅ- ਫੋਨ ਕਰਨ ਤੋਂ ਅੱਧਾ ਘੰਟਾ ਬਾਅਦ ਇੱਥੇ ਉਹ ਲਾਈਨਮੈਨ ਆਇਆ ਤੇ ਉਹਨੇ ਆ ਕੇ, ਜਦ ਕਿ ਦਸ ਮਿੰਟ ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ, ਲਾਈਨ ਕੱਟਣ ਵਾਲਾ ਬੰਦਾ ਅੱਧੇ ਘੰਟੇ ਬਾਅਦ ਆ ਰਿਹਾ। ਮਤਲਬ ਇੰਨੀ ਗੰਭੀਰਤਾ ਇਹ ਬਿਜਲੀ ਪ੍ਰਸ਼ਾਸਨ ਦੀ ਹੈਗੀ ਆ ਔਰ ਕਾਫੀ ਲਗਭਗ ਇੱਕ ਮਹੀਨੇ ਤੋਂ ਲਗਾਤਾਰ ਇਸ ਏਰੀਏ ਦੀ ਲਾਈਟ ਜਿਹੜੀ ਹੈ ਫਲਕਚੁਏਟ ਹੁੰਦੀ ਹੈ ਔਰ ਪੂਰਾ ਪੂਰਾ ਦਿਨ ਲਾਈਟ ਨਹੀਂ ਆਉਂਦੀ। ਜੀ ਜੀ।
ਸਰ, ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਅੰਦਾਜ਼ਾ ਲਗਾ ਸਕਦੇ ਹੋ, ਕਿੰਨੇ ਕੁ ਅ, ਹਜ਼ਾਰਾਂ ਦਾ, ਲੱਖਾਂ ਦਾ, ਕਿੰਨਾ?
ਕਾਫੀ ਨੁਕਸਾਨ ਹੈ ਜੀ, ਨੀਅਰ ਅਬਾਊਟ ਕਹਿ ਸਕਦੇ ਹਾਂ ਵੀ ਸੱਤਰ ਅੱਸੀ ਲੱਖ ਦਾ ਵੀ ਹੋ ਸਕਦਾ।
ਅੱਛਾ ਸਰ, ਸਰ ਜਦੋਂ ਅੱਗ ਲੱਗੀ ਉਦੋਂ ਤੁਸੀਂ ਮੌਕੇ ਤੇ ਸੀਗੇ ਜਾਂ ਤੁਸੀਂ ਘਰ?
ਇੱਥੇ ਸੀਗੇ ਜੀ। ਰਾਤ ਨੂੰ ਅਸੀਂ ਜਦੋਂ ਆ ਹੀ ਗਏ ਸੀਗੇ, ਮੇਰੀ ਆਪਣੀ ਦੁਕਾਨ ਹੈ।
ਅੱਛਾ ਸਰ।
ਹਾਂ, ਮੇਰੇ ਉੱਪਰ ਗਡਾਊਨ ਸੀਗੇ ਦੋ, ਇਹਨਾਂ ਦੇ ਦੋ ਤਿੰਨ ਗਡਾਊਨ ਸੀ। ਦੁਕਾਨ ਹੈ ਮੋਹਿਤ ਆਟੋ, ਭਾਰਤ ਵਾਲੇ ਨੇ ਭਾਰਤ ਸੇਲ, ਉਹਨਾਂ ਦੇ ਤਿੰਨ ਗਡਾਊਨ ਸੜ ਗਏ ਆ। ਮਨਪ੍ਰੀਤ ਹੈ ਲੜਕਾ, ਉਹਦਾ ਵਿਚਾਰੇ ਦੀ ਛੋਟੀ ਜਿਹੀ ਦੁਕਾਨ ਹੈ, ਉਹ ਸੜ ਗਈ ਸਾਰੀ ਉਹਦੀ। ਵਿਚਾਰਾ ਪੂਰਾ ਸੂਰਾ ਆਦਮੀ ਹੈ ਉਹ ਤਾਂ। ਸਭ ਦਾ ਨੁਕਸਾਨ ਹੋਇਆ ਹੈਗਾ, ਬਹੁਤ ਜ਼ਿਆਦਾ ਨੁਕਸਾਨ।
ਕੀ ਮੰਗ ਕਰਨਾ ਚਾਹੁੰਦੇ ਹੋ ਸਰ ਪ੍ਰਸ਼ਾਸਨ?
ਪ੍ਰਸ਼ਾਸਨ ਨੂੰ ਕੀ ਮੰਗ ਕਰਨੀ ਹੈ ਜੀ? ਪ੍ਰਸ਼ਾਸਨ ਦੀ ਤਾਂ ਜੇ ਚਾਹੁੰਦਾ ਬਿਜਲੀ ਬੋਰਡ ਤੇ ਇਹ ਬਚ ਸਕਦਾ ਸੀ ਨੁਕਸਾਨ ਫਸਟ ਫਲੋਰ ਤੇ, ਔਰ ਕਾਰਨ ਵੀ ਇਹਨਾਂ ਦੀ ਲਾਈਟ ਦੀ ਫਲਕਚੁਏਟ ਹੋਣ ਕਰਕੇ ਹੀ ਇਹ ਸ਼ਾਰਟ ਸਰਕਟ ਹੋਇਆ ਹੈਗਾ। ਅੰਦਰ ਕੋਈ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਨਹੀਂ ਹੈਗਾ ਕਿ ਵੀ ਕਿ ਕੋਈ ਅੰਦਰ ਗਲਤ ਕੰਮ ਹੁੰਦਾ ਹੈ ਔਰ ਹੁੰਦਾ ਹੈ। ਗਡਾਊਨ ਸੀ, ਦੁਕਾਨਦਾਰ ਆ, ਦੁਕਾਨਾਂ ਨੇ ਉੱਪਰ ਬਿਲਡਿੰਗ 'ਚ ਗਡਾਊਨ ਬਣਾਏ ਹੋਏ ਨੇ, ਆਪਣੇ ਸਮਾਨ ਪਿਆ ਉੱਥੇ।
ਸਰ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਹੀਨੇ ਤੋਂ ਜੋ ਲਾਈਟ ਹੈ ਦਾ ਫਲਕਚੁਏਟ ਹੋ ਰਹੀ ਸੀਗੀ, ਤੇ ਤੁਸੀਂ ਪਹਿਲੇ ਲੈਟਰ ਵਗੈਰਾ ਜਾਂ ਫੋਨ ਵਗੈਰਾ ਕਰਕੇ ਕੰਪਲੇਂਟਸ ਵਗੈਰਾ ਕੀਤੀਆਂ?
ਕੰਪਲੇਂਟ ਬਹੁਤ ਕੀਤੀਆਂ ਹੋਈਆਂ, ਲੈਟਰ ਕੋਈ ਨਹੀਂ, ਕੰਪਲੇਂਟ ਹੁੰਦੀਆਂ ਨਾ ਇਹਨਾਂ ਦਾ, ਜਨਰਲ ਕੰਪਲੇਂਟ ਜਾਂਦੀਆਂ ਨੇ ਔਰ ਰਿਕਾਰਡ ਹੈ ਇਹਨਾਂ ਦਾ ਵੀ ਕਿੰਨੀਆਂ ਕੰਪਲੇਂਟ ਇਸ ਰੋਡ ਤੋਂ ਗਈਆਂ ਹੋਈਆਂ ਔਰ ਕਿੰਨੀ ਵਾਰੀ ਲਾਈਟ ਬੰਦ ਰਹਿੰਦੀ ਹੈ। ਔਰ ਇਹ ਕਿਹਾ ਸਾਰਾ ਮਤਲਬ ਇਹ ਲਗਾਤਾਰ ਉਹਨਾਂ ਨੂੰ ਇਹ ਗੱਲ ਕਹੀ ਗਏ ਆ ਵੀ ਅਹ, ਅਹ, ਜਿਹੜੀ ਹੈ ਲਾਈਟ ਫਲਕਚੁਏਟ ਹੁੰਦੀ ਹੈ, ਇਹਨੂੰ ਇੱਥੇ ਠੀਕ ਕਰਾਇਆ ਜਾਵੇ ਲਾਈਨ, ਪਰ ਬਿਜਲੀ ਬੋਰਡ ਤੇ ਕੋਈ ਕਿਸੇ ਤਰ੍ਹਾਂ ਦੀ ਕੋਈ ਕੰਨ ਤੇ ਜੂੰ ਹੀ ਨਹੀਂ ਰੇਂਗਦੀ।
ਸਾਰਾ ਸਾਰਾ ਦਿਨ।
ਪਰ ਚਲੋ ਛੱਡੋ ਇਹ ਵੀ ਗੱਲ, ਨਹੀਂ ਉਹਨਾਂ ਨੇ ਕੋਈ ਜਿੱਦਾਂ ਦੀ ਕੋਈ ਪ੍ਰੋਬਲਮ ਸੀਗੀ ਨਹੀਂ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਰਾਤ ਤਾਂ ਇਨ ਟਾਈਮ ਬੰਦਾ ਭੇਜ ਕੇ ਲਾਈਨ ਕੱਟੀ ਜਾ ਸਕਦੀ ਸੀ ਨਾ। ਇੱਥੋਂ ਪੌੜੀ ਲਾਈ ਉਹਨਾਂ ਨੇ ਉੱਪਰਲੀ ਫਸਟ ਫਲੋਰ ਤੇ, ਉਹ ਪੌੜੀ ਲਾ, ਕਿਉਂਕਿ ਆ ਲਾਈਨ ਨਿਕਲ ਰਹੀ ਹੈ, ਮੇਨ ਬਿਜਲੀ ਦੀ ਲਾਈਨ ਹੈ, ਪੌੜੀ ਲੱਗੀ ਨਹੀਂ ਹੈਗੀ। ਉਹ ਜਦੋਂ ਅਹ, ਉੱਪਰ ਉਹਨਾਂ ਨੇ ਪੌੜੀ ਚੱਕੀ ਤਾਂ ਉਹਨਾਂ ਨੂੰ ਕਰੰਟ ਪਿਆ ਇੱਕਦਮ, ਉਹ ਬਚਾਅ ਹੋ ਗਿਆ ਰਾਤ, ਨਹੀਂ ਤਾਂ ਹੋ ਸਕਦਾ ਫਾਇਰਮੈਨ ਕੋਈ ਨਾ ਕੋਈ ਰਾਤ ਜ਼ਖਮੀ ਹੋ ਜਾਂਦਾ ਜਾਂ ਕੋਈ ਮਿਸ ਹੈਪਨਿੰਗ ਹੋ ਜਾਂਦੀ। ਇਸ ਕਰਕੇ ਬਿਜਲੀ ਬੋਰਡ ਦੀ ਬਹੁਤ ਵੱਡੀ ਨਲਾਇਕੀ ਹੈ।
ਸਰ, ਤੁਹਾਡੀ ਵੀ ਦੁਕਾਨ ਵਿੱਚ ਸੀ?
ਹਾਂਜੀ, ਮੇਰੀ ਫਸਟ ਫਲੋਰ ਤੇ ਦੁਕਾਨ ਸੀ ਜੀ, ਮੇਰੀ ਸ਼ਾਪ ਹੈ ਜੀ।
ਕਾਹਦੀ ਦੁਕਾਨ?
ਕਾਰ ਅਸੈਸਰੀਜ਼ ਦੀ ਸ਼ਾਪ ਸੀ ਮੇਰੀ। ਹਾਂਜੀ, ਬਹੁਤ ਜ਼ਿਆਦਾ ਡੈਮੇਜ ਹੋਇਆ ਹੈ। ਇਹ।
ਕਿੰਨੇ ਟਾਈਮ ਤੋਂ ਸੀ ਦੁਕਾਨ?
ਦੁਕਾਨ ਸਾਨੂੰ ਬਾਰਾਂ ਸਾਲ ਹੋ ਗਏ ਇੱਥੇ।
ਬਾਰਾਂ ਸਾਲਾਂ ਤੋਂ ਦੁਕਾਨ ਸੀ ਤੇ ਕਿੰਨੇ ਦਾ ਨੁਕਸਾਨ ਹੋਇਆ?
ਤੁਹਾਨੂੰ ਦੱਸਿਆ ਸਰ ਨੇ ਵੀ ਸਾਰਿਆਂ ਦਾ ਮਿਲਾ ਕੇ ਕੋਈ ਅੱਸੀ ਨੱਬੇ ਲੱਖ ਦੇ ਰੇਂਜ ਵਿੱਚ ਹੈ।
ਨੁਕਸਾਨ ਹੋਇਆ। ਤੇ ਤੁਸੀਂ ਕੀ ਮੰਗ ਕਰਨਾ ਚਾਹੋਗੇ?
ਮੰਗ ਸਾਨੂੰ ਸਰ ਨੇ ਦੱਸਤਾ ਹੈ ਬਈ ਪ੍ਰਸ਼ਾਸਨ ਕੋਲੋਂ ਅਸੀਂ ਕੀ ਉਮੀਦ ਕਰਦੇ ਹਾਂ ਜੇ ਸਾਡੀਆਂ ਕੰਪਲੇਂਟਾਂ ਹੀ ਨਹੀਂ ਸੁਣੀਆਂ ਜਾਂਦੀਆਂ। ਜਿਹੜੀ ਬਿਜਲੀ ਦੀ ਪ੍ਰੋਬਲਮ ਸੀ, ਪਿਛਲੇ ਆ ਇੱਕ ਮਹੀਨੇ ਤੋਂ ਸਾਰਾ ਸਾਰਾ ਦਿਨ ਲਗਾਤਾਰ ਲਾਈਟ ਨਹੀਂ ਸੀ ਆਉਂਦੀ। ਇੰਨਾ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿੰਦੇ ਸੀਗੇ, ਕੋਈ ਸੁਣਵਾਈ ਨਹੀਂ ਸੀ ਸਾ-
ਜਿਵੇਂ ਮਿਡਲ ਕਲਾਸ ਬੰਦੇ ਦੇ ਲਈ ਇੱਕ ਆਪਣੇ ਘਰ ਨੂੰ ਚਲਾਉਣਾ ਬਹੁਤ ਔਖਾ ਹੁੰਦਾ ਹੈ ਤੇ ਇੱਕ ਆਹੀ ਬਿਜ਼ਨਸ ਹੀ ਇੱਕ ਜਰੀਆ ਹੁੰਦਾ ਜਿਵੇਂ ਤੁਸੀਂ ਕਰ ਰਹੇ ਸੀਗੇ, ਤੇ ਹੁਣ ਅ, ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਸਾਰਾ ਕੁਝ ਦੁਬਾਰਾ ਤੋਂ ਸਟਾਰਟ ਕਰਨਾ ਇੱਕ ਔਖਾ ਹੋਏਗਾ, ਤੇ ਉਹਦੇ ਤੇ ਕੀ ਕਹਿਣਾ?
ਮੈਡਮ, ਫਿਰ ਅਸੀਂ ਆਪਣੀ ਮਿਹਨਤ ਕਰਾਂਗੇ ਕੋਈ ਨਾ ਕੋਈ, ਅਸੀਂ ਘਰ ਤੇ ਚਲਾਉਣਾ ਹੀ ਹੈ ਨਾ ਜੀ। ਸਾਨੂੰ ਤਾਂ ਹੁਣ ਆਪਣੇ ਆਪ ਤੇ ਇਹੀ ਹੈ ਵੀ ਆਪਣੀ ਹਿੰਮਤ ਕਰੀਏ ਸਾਰੇ ਜਣੇ ਮਿਲ ਕੇ ਤੇ ਆਪਣਾ ਗੁਜ਼ਾਰਾ ਕਰਾਂਗੇ। ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਕੁਝ ਨਹੀਂ ਮਿਲਣਾ ਹੈਗਾ।
ਘਰਦਿਆਂ ਦਾ ਕੀ ਰਿਐਕਸ਼ਨ ਰਿਹਾ ਜਦੋਂ ਉਹਨਾਂ ਨੇ ਇਹ ਖਬਰ ਸੁਣੀ?
ਸਾਰਿਆਂ ਨੇ ਰੋਟੀ ਨਹੀਂ ਖਾਧੀ ਰਾਤ ਦੀ।
ਤੁਸੀਂ ਕੁਝ ਮਤਲਬ ਕੋਈ ਇਦਾਂ ਦੇ ਜ਼ਰੀਏ ਦੇ ਨਾਲ ਮੰਗ ਕਰਨਾ ਚਾਹੋ ਕਿ ਸਾਡੀ ਹੈਲਪ ਕੀਤੀ ਜਾਵੇ?
ਦੇਖੋ, ਮੈਂ ਦੱਸਾਂ, ਦੁਕਾਨਦਾਰ ਦਾ ਕੋਈ ਸਾਈ ਨਹੀਂ, ਦੁਕਾਨਦਾਰ ਦੀ ਕੋਈ ਨਹੀਂ ਸੁਣਦਾ, ਨਾ ਕੋਈ ਪ੍ਰਸ਼ਾਸਨ ਨੇ ਆ ਕੇ ਇੱਥੇ ਸੁਣਨੀ ਹੈ ਸਾਡੀ, ਨਾ ਹੀ ਚਲੋ ਕੰਪਨਸੇਸ਼ਨ ਦਾ ਬੜੀ ਦੂਰ ਆ, ਕੋਈ ਜ਼ਖਮਾਂ ਤੇ ਮੱਲ੍ਹਮ ਲਾਉਣ ਵੀ ਕਿਸੇ ਨੇ ਨਹੀਂ ਆਉਣਾ। ਇਸ ਕਰਕੇ ਬਾਕੀ ਸਭ ਦੀ ਸੁਣਵਾਈ ਹੈ, ਦੁਕਾਨਦਾਰ ਜਿਹੜਾ ਸਰਕਾਰ ਨੂੰ ਟੈਕਸ ਦਿੰਦਾ ਉਹਦੀ ਕੋਈ ਸੁਣਵਾਈ ਔਰ ਨਾ ਕਦੇ ਹੋਣੀ ਹੈ। ਇਹ ਵੀ ਗੱਲ ਨਾਲ ਆ। ਜਿਹੜਾ ਹਮੇਸ਼ਾ ਟੈਕਸ ਭਰਦਾ ਹੈਗਾ, ਹਮੇਸ਼ਾ ਇਨਕਮ ਟੈਕਸ ਵੀ ਭਰਦਾ ਹੈ, ਜੀਐਸਟੀ ਵੀ ਭਰਦਾ ਹੈ, ਸਭ ਕੁਝ ਕਰਦੇ ਆ, ਪਰ ਮੈਂ ਸਮਝਦਾ ਕਿ ਨਾ ਇੱਥੇ ਕੋਈ ਪ੍ਰਸ਼ਾਸਨ ਨੇ ਆਉਣਾ, ਨਾ ਹੀ ਪ੍ਰਸ਼ਾਸਨ ਨੇ ਆ ਕੇ ਦੇਖਣਾ ਵੀ ਕੀ ਹੋਇਆ, ਕੀ ਨਹੀਂ ਹੋਇਆ, ਕਾਰਨ ਕੀ ਰਿਹਾ। ਹੁਣ ਤੱਕ ਤਾਂ ਕੋਈ ਆਇਆ ਨਹੀਂ ਪ੍ਰਸ਼ਾਸਨ ਦਾ ਬੰਦਾ। ਕੀ ਕਾਰਨ ਕੀ- ਕਾਰਨ ਕੀ ਰਹੇ ਇਹ ਸ਼ਾਰਟ ਸਰਕਟ ਹੋਣ ਦੇ, ਇਹ ਹਰ ਬੰਦਾ ਪੁੱਛਦਾ ਨਾ। ਹੁਣ ਤੁਸੀਂ ਦੇਖੋ ਨਾ ਵੀ ਅਹ, ਦੁਕਾਨਦਾਰ ਵਿਚਾਰੇ ਰਾਤ ਦੇ ਅੱਜ ਰੋਟੀ ਵੀ ਨਹੀਂ ਖਾਧੀ, ਪਰਿਵਾਰ ਉਹਦੇ ਦਾ ਸਾਰਾ ਉਰੇ ਫਿਰ ਰਿਹਾ ਹੈ, ਚਾਰੇ ਦੁਕਾਨਦਾਰਾਂ ਦਾ।
ਸਰ, ਤੁਹਾਡੀ ਵੀ ਦੁਕਾਨ ਵਿੱਚ?
ਜੀ, ਸਾਡੀ ਦੁਕਾਨ ਹੈ ਜੀ ਭਾਰਤ ਸੇਲਸ ਕਾਰਪੋਰੇਸ਼ਨ ਦੇ ਨਾਮ ਤੋਂ।
ਅਹ ਕੀ ਕੰਮ ਹੈ?
ਕਾਰ ਸਪੇਅਰ ਪਾਰਟ ਦਾ ਕੰਮ ਹੀ ਹੈ ਜੀ।
ਕਿੰਨੇ ਟਾਈਮ ਤੋਂ?
ਵੀਹ ਸਾਲ ਹੋ ਗਏ ਜੀ।
ਵੀਹ ਸਾਲ ਤੋਂ। ਤੇ ਕਿੰਨੇ ਕੁ ਵਜੇ ਦੇ ਕਰੀਬ ਅੱਗ?
ਅਹ ਸਾਢੇ ਨੌ, ਪੌਣੇ ਦਸ ਅੱਗ ਲੱਗੀ ਹੈ ਜੀ।
ਤੁਸੀਂ ਇੱਥੇ ਹੀ ਸੀ?
ਅਸੀਂ- ਨਹੀਂ, ਅਸੀਂ ਘਰੋਂ ਆਏ ਹਾਂ ਜੀ। ਫੋਨ ਗਿਆ ਸਾਨੂੰ ਕਿਸੇ ਦਾ, ਗੁਆਂਢੀਆਂ ਨੇ ਫੋਨ ਕੀਤਾ ਕਿ ਫਾਇਰ ਹੋ ਗਈ, ਫਿਰ ਅਸੀਂ ਦਸ ਸਵਾ ਦਸ ਵਜੇ ਪਹੁੰਚ ਗਏ ਸੀਗੇ ਜੀ।
ਜਦੋਂ ਤੁਸੀਂ ਪਹੁੰਚੇ ਤੇ ਕਿੱਦਾਂ ਦਾ ਦੇਖਣ ਨੂੰ ਮਿਲਿਆ ਤੁਹਾਨੂੰ?
ਉਦੋਂ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਲੱਗੀ ਹੋਈ ਸੀਗੀ ਜੀ ਤੇ ਕੋਸ਼ਿਸ਼ ਕਰਦੇ ਪਏ ਸੀਗੇ, ਲੇਕਿਨ ਫਿਰ ਵੀ ਸੱਤ ਅੱਠ ਗੱਡੀਆਂ ਲੱਗ ਗਈਆਂ ਫਾਇਰ ਬ੍ਰਿਗੇਡ ਦੀਆਂ ਔਰ ਬਹੁਤ ਟਾਈਮ ਲੱਗਿਆ ਕਾਬੂ ਕਰਨ ਦੀ ਅੱਗ ਨੂੰ। ਕਾਫੀ ਨੁਕਸਾਨ ਹੋਇਆ ਜੀ ਸਾਡਾ ਜੀ।
ਤੁਸੀਂ ਅਹ, ਜਿਵੇਂ ਕਹਿ ਰਹੇ ਕਿ ਪ੍ਰਸ਼ਾਸਨ ਤਾਂ ਆਪਾਂ ਕੀ ਹੀ ਮੰਗ ਕਰ ਸਕਦੇ ਹਾਂ, ਤੁਹਾਡਾ ਵੀ ਇਹੀ ਸੋਚ?
ਜੀ, ਬਿਲਕੁਲ ਇਹੀ ਸੋਚਣਾ।
ਸਰ, ਘਰ ਨੂੰ ਚਲਾਉਣਾ ਜਿਵੇਂ ਅੱਗੇ ਇੱਕ ਬਿਜ਼ਨਸਮੈਨ, ਇੱਕ ਜੈਂਟ ਦੇ ਸਿਰ ਤੇ ਹੁੰਦਾ ਕਿ ਸਾਰਾ ਘਰ ਨੂੰ ਚਲਾਉਣਾ, ਬੱਚੇ ਵੀ ਹੈ ਘਰ, ਫੈਮਿਲੀ ਸਾਰਾ ਕੁਝ ਹੈ, ਉਹ ਨਹੀਂ ਔਖਾ ਹੋਏਗਾ?
ਬਿਲਕੁਲ ਜੀ, ਬਿਲਕੁਲ, ਨੁਕਸਾਨ ਤਾਂ ਹੋਇਆ ਹੀ ਹੈ ਨਾ।
ਰੀਸਟਾਰਟ ਕਿਵੇਂ ਕਰੋਗੇ?
ਰੀਸਟਾਰਟ ਤਾਂ ਇਦਾਂ ਹੀ ਹੈ ਜੀ, ਹੁਣ ਦੁਬਾਰਾ ਸ਼ੁਰੂ ਤੋਂ ਸਟਾਰਟਿੰਗ ਕਰਨੀ ਪੈਣੀ ਹੈ, ਇੱਕ ਵਾਰ ਨਵੇਂ ਸਿਰੇ ਤੋਂ ਸਟਾਰਟਿੰਗ ਕਰਨੀ ਪੈਣੀ ਹੈ ਜੀ।
ਦੁਕਾਨਦਾਰ ਦਾ ਤਾਂ ਇਦਾਂ ਹੀ ਹੈ ਜੀ, ਵਿਚਾਰੇ ਦੀ ਸਲੇਟ ਲਿਖੀ ਜਾਂਦੀ ਹੈ, ਜਦੋਂ ਸਲੇਟ ਭਰ ਜਾਂਦੀ ਹੈ ਫਿਰ ਕੋਈ ਨਾ ਕੋਈ ਮਟੇ ਜਾਂਦਾ ਆ ਕੇ, ਉਹ ਦੁਬਾਰਾ ਫਿਰ ਲਿਖਣੀ ਸ਼ੁਰੂ ਕਰੂਗਾ ਤੇ ਕੋਈ ਨਹੀਂ ਕਿਸੇ ਨੇ ਪੁੱਛਣ ਵੀ ਨਹੀਂ ਆਉਣਾ ਸਾਨੂੰ। ਇਹ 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 ਲਾਈਟ, ਇਹ ਅੱਗ ਲੱਗਣ ਦਾ ਕਾਰਨ ਤਾਂ ਅਹ, ਕੁਦਰਤੀ ਇੱਕ ਤਰ੍ਹਾਂ ਦਾ ਕਾਰਨ ਹੈ ਨਾ। ਹੁਣ ਇਹਨੂੰ ਬਿਜਲੀ ਬੋਰਡ ਨੂੰ ਕਹਿ ਲਓ ਜਾਂ ਕੁਦਰਤ ਨੂੰ ਕਹਿ ਲਓ, ਜੋ ਵੀ ਸੀਗਾ, ਪਰ ਕਿਸੇ ਨੇ ਨਹੀਂ ਪੁੱਛਣ ਆਉਣਾ ਇੱਥੇ।
ਅਹ ਜਿਵੇਂ ਤੁਸੀਂ ਦੇਖਿਆ ਕਿ ਜੋ ਜਿੰਨਾ ਚਾਰ ਦੁਕਾਨਦਾਰ ਆ, ਜਿਨ੍ਹਾਂ ਦੀ ਦੁਕਾਨ ਨੂੰ ਅੱਗ ਲੱਗੀ, ਤੇ ਉਹਨਾਂ ਨੇ ਕਹਿ ਉਹਨਾਂ ਦੇ ਉਹਨਾਂ ਨੂੰ ਹੈ ਕਿ ਪ੍ਰਸ਼ਾਸਨ ਜੋ ਹੈ ਸਾਡੀ ਹੈਲਪ ਕਰਦਾ ਹੀ ਨਹੀਂ, ਸੁਣਦਾ ਹੀ ਨਹੀਂ। ਅਹ ਤੇ ਬਿਜਲੀ ਬੋਰਡ ਦੀ ਇੱਕ ਨਲਾਇਕੀ ਦੱਸੀ ਜਾ ਰਹੀ ਹੈ ਕਿ ਜੇਕਰ ਉਹ ਜੋ ਲਾਈਟ ਫਲਕਚੁਏਟ ਇੱਕ ਮਹੀਨੇ ਤੋਂ ਹੋ ਰਹੀ ਸੀਗੀ, ਜੇ ਉਸੇ ਸਮੇਂ ਦੇ ਵਿੱਚ ਉਹ ਕੋਈ ਐਕਸ਼ਨ ਲੈ ਲੈਂਦੇ ਆ, ਉਸੇ ਟਾਈਮ ਜਦੋਂ ਜਿਸ ਸਮੇਂ ਅੱਗ ਲੱਗੀ ਉਸ ਸਮੇਂ ਦੇ ਵਿੱਚ ਉਹ ਬਿਜਲੀ ਕੱਟ ਦਿੰਦੇ ਤਾਂ ਕਾਫੀ ਜ਼ਿਆਦਾ ਬਚਾਅ ਹੋ ਜਾਣਾ ਸੀਗਾ, ਪਰ ਜੋ ਹੈ ਨਹੀਂ ਹੋ ਪਾਇਆ, ਕਾਫੀ ਨੁਕਸਾਨ ਹੋਇਆ ਇਹਦਾ ਦੱਸ ਰਹੇ ਹੈ।